ਹਾਲਾਤ ਤਾਂ ਸਾਡੇ ਸਾਡੇ ਖਰਾਬ ਹੈ ਜੀ, ਸਾਡੇ ਬਹੁਤ ਹਾਲਾ- ਹਾਲਾਤ ਖਰਾਬ ਹੈ, ਸਾਨੂੰ ਕੋਈ ਨਹੀਂ ਪੁੱਛਦਾ ਹੈ।
ਕਰਦੇ ਹਾਂ ਹਾਲਾਤ ਸੁਧਾਰਨ ਵਾਸਤੇ ਆਏ ਜੀ ਅੱਜ।
ਪਰ ਅਸੀਂ ਤਾਂ ਬਹੁਤ ਦੁਖੀ ਆ ਯਾਰ।
ਹਾਂਜੀ।
ਸਾਡੇ ਤਾਂ ਪਾਣੀ ਨਹੀਂ ਮਿਲਦਾ।
ਪਿੱਛੇ ਨਾ ਬੈਠੇ ਹੋ ਜੀ, ਕੁਰਸੀ ਖਿਸਕਾਤੀ ਤੁਹਾਡੀ, ਕੁਰਸੀ ਖਿੱਚ ਲਈ। ਉਹ ਬੜੇ ਬੜੇ ਧਾਨਾਂ ਖਿੱਚ ਹੋਈ।
ਆਪਣਾ ਮਸਲਾ ਟਿਊਬਵੈੱਲ ਦਾ ਵਾਲੇ ਵਾਰਡ ਦੇ ਵਿੱਚ ਦੋ ਤਿੰਨ ਲੱਗੇ ਹੋਏ ਆ, ਪੰਜ ਲੱਗੇ ਆ। ਆਪਣੇ ਵਾਰਡ ਦੇ ਵਿੱਚ ਉਹ ਵੀ ਬੰਦ ਹੋ ਗਿਆ। ਇਹ ਆਪਣੇ ਪਾਸ ਹੋਇਆ ਹੋਇਆ ਤੇ ਕਦੋਂ ਕੰਮ ਸ਼ੁਰੂ ਕਰ ਦੋਗੇ? ਕਦੋਂ ਲਾ ਦੋਗੇ? ਸੋਮਵਾਰ ਮੰਗਲਵਾਰ ਨੂੰ ਆਪਾਂ ਇਹਦਾ ਟੈਂਡਰ ਲਾ ਦਾਂਗੇ ਜੀ, ਜਿਹੜੇ ਵੀ ਤਰੀਕੇ ਲਾਉਣਾ ਪਿਆ।
ਵਾਈਟ ਕਰ ਲੈਂਦੇ।
ਤੇ ਮੇਰੇ ਧਿਆਨ ਦੇ ਵਿੱਚ ਐਮਸੀ ਸਾਹਿਬ ਨੇ ਲਿਆਂਦਾ, ਜੋਲੀ ਜੀ ਨੇ, ਵੀ ਇਹ ਮੁਸ਼ਕਿਲ ਹੈ। ਤੇ ਜੇ ਦੇਖੋ ਕਿਸੇ ਵੀ ਵਾਰਡ ਦੇ ਨਾਲ ਪਾਣੀ ਵੰਡ ਨਹੀਂ ਹੋਣੀ ਚਾਹੀਦੀ।
ਵਾਈਟ ਕਰ ਲੈਂਦੇ। ਨਹੀਂ।
ਪੈਸਾ ਕਮੇਟੀ ਦਾ, ਪਬਲਿਕ ਦਾ ਸਾਂਝਾ ਹੈ। ਜਿਹੜਾ ਵਿਕਾਸ ਹੈ ਉਹ ਬਿਨਾਂ ਪੱਖਪਾਤ ਤੋਂ, ਇਹ ਨਹੀਂ ਦੇਖਣਾ ਹੈ ਕਿ ਐਮਸੀ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਆ।
ਆਈਡੀ ਨੀਚੇ ਕਰੀ ਥੋੜਾ। ਲਾ ਲਓ।
ਲੋਕ ਖਰੜ ਤੋਂ ਬਿਲੋਂਗ ਕਰਦੇ ਆ ਸ਼ਹਿਰ ਤੋਂ, ਸਾਰੇ ਆਪਣੇ ਹੀ ਹੈ, ਕੋਈ ਬਗਾਨਾ ਨਹੀਂ ਹੈ। ਤੇ ਅ, ਮੈਂ ਪਹਿਲਾਂ ਵੀ ਪ੍ਰਧਾਨ ਸਾਹਿਬ ਨੂੰ, ਜਿਹੜੇ ਸਾਡੇ ਮੌਜੂਦਾ ਪ੍ਰਧਾਨ ਹੈ, ਮੈਂ ਉਹਨਾਂ ਨੂੰ ਬਹੁਤ ਵਾਰੀ ਸਲਾਹ ਦਿੱਤੀ ਹੈ ਵੀ ਜੇ ਕੰਮ ਕਰੀਏ ਸਾਰੇ ਆਪਣੇ ਬਣ ਜਾਂਦੇ ਨੇ। ਤੁਸੀਂ ਐਮਸੀਆਂ ਨੂੰ ਜੋੜ ਕੇ ਰੱਖਣਾ ਸੀ, ਤੁਸੀਂ ਹਮੇਸ਼ਾ ਹੀ ਇਹਨਾਂ ਨੂੰ ਤੋੜਨ ਵਾਲੀ ਗੱਲ ਕੀਤੀ ਹੈ।
ਆਈਡੀ ਨੀਚੇ ਕਰਾਓ ਪਹਿਲਾਂ।
ਆਪਾਂ ਇਹ ਨਹੀਂ ਦੇਖਣਾ ਹੁੰਦਾ ਵੀ ਸਰਕਾਰ ਉੱਪਰ ਕਿਸੇ ਹੋਰ ਦੀ ਆ ਗਈ ਹੈ ਤੇ ਆਪਾਂ ਕੰਮ ਹੋਣ ਨਹੀਂ ਦੇਣੇ। ਲੋਕਾਂ ਦਾ ਕਸੂਰ ਨਹੀਂ ਹੁੰਦਾ। ਜਦੋਂ ਮੈਂ ਇਹ ਨਹੀਂ ਦੇਖਿਆ ਵੀ ਕਮੇਟੀ ਕਿਹਦੀ ਹੈ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਆਪਣੇ ਵਾਰਡ ਦੇ ਵੀ ਕੰਮ ਕਰਾਓ, ਲੋਕਾਂ ਦੀ ਗਲਤੀ ਨਹੀਂ ਹੈ, ਕੰਮ ਕਰਵਾਓ। ਆਪਾਂ ਸਾਈਨ ਨਹੀਂ ਕਰਨੇ, ਆਪਾਂ ਕੰਮ ਰੋਕਣੇ ਆ, ਇਹ ਇੱਕ ਚੰਗੀ ਰਾਜਨੀਤੀ ਨਹੀਂ ਹੈ, ਇਹਦੇ ਮੈਂ ਹੱਕ 'ਚ ਨਹੀਂ ਆ। ਮੈਂ ਤੁਹਾਨੂੰ ਲੰਬਾ ਸਮੇਂ ਤੱਕ ਮੌਕਾ ਦਿੱਤਾ ਤੇ ਜਦੋਂ ਯਕੀਨ ਮੰਨਿਓ ਜਿੰਨੀ ਪਬਲਿਕ ਵੀ ਖੜੀ ਹੈ ਵੀ ਮੇਰੇ ਕੋਲੇ ਪ੍ਰਧਾਨ ਵੀ ਕੋਈ ਮੁਸ਼ਕਲ ਲੈ ਕੇ ਆ ਜਾਣ, ਮੈਂ ਉਹ ਵੀ ਸੁਣਨੀ ਹੈ। ਤੇ ਪੀਣ ਵਾਲਾ ਪਾਣੀ ਬੰਦੇ ਦੀ ਪਹਿਲੀ ਜ਼ਰੂਰਤ ਆ ਧਰਤੀ ਉੱਤੇ।
ਪਾਣੀ ਬਿਨਾਂ ਜੀਵਨ ਨਹੀਂ ਹੈ ਤੇ ਟਿਊਬਵੈਲਾਂ ਦੇ ਨਾਮ ਉੱਤੇ, ਪੀਣ ਵਾਲੇ ਨਾਮ ਉੱਤੇ ਸਿਆਸਤ ਕਰਨਾ ਬੇਹੱਦ ਘਟੀਆ ਸਿਆਸਤ ਹੈ ਤੇ ਮੈਂ ਇਹਦੀ ਵਿਰੋਧਤਾ ਕਰਦੀ ਹਾਂ। ਮੈਂ ਵਿਸ਼ਵਾਸ ਦਿਵਾਉਂਦੀ ਹਾਂ, ਸਾਡੇ ਆਫੀਸਰ ਖੜੇ ਨੇ ਰਵੀ ਜੀ, ਸੋਮਵਾਰ ਮੰਗਲਵਾਰ ਤੱਕ ਜੌਲੀ ਜੀ ਇਹਦਾ ਟੈਂਡਰ ਆਪਾਂ ਲਾ ਦੇਣਾ ਹੈ। ਟਿਊਬਵੈਲ ਦਾ ਕੰਮ ਸ਼ੁਰੂ, ਤਕਰੀਬਨ ਆਪਣਾ ਪੰਜਾਹ ਲੱਖ ਦੇ ਤਕਰੀਬਨ ਤਕਰੀਬਨ ਇਹ ਤੇ ਖਰਚਾ ਆਉਣਾ, ਪੰਤਾਲੀ ਲੱਖ ਪੰਜਾਹ ਲੱਖ ਰੁਪਇਆ। ਕੋਈ ਪੈਸੇ ਦੀ ਕਮੀ ਨਹੀਂ ਹੈ ਜੀ। ਤੁਹਾਡਾ ਕਮੇਟੀ ਪੰਜਾਬ ਦੀਆਂ ਅਮੀਰ ਕਮੇਟੀਆਂ ਦੇ ਵਿੱਚੋਂ ਆਉਂਦੀ ਹੈ, ਬਸ ਲਗਾਉਣ ਦੀ ਸਹੀ ਨੀਤ ਨਾਲ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਦੀ ਕਮੀ ਹੈ। ਹੋਰ ਦੋ ਚਾਰ ਦਿਨਾਂ 'ਚ ਟੈਂਡਰ ਲਾ ਕੇ ਟਿਊਬਵੈਲ ਇੱਥੇ ਲਾਉਣਾ ਸ਼ੁਰੂ ਕਰਾਂਗੇ ਜੀ। ਜਦੋਂ ਹੀ ਟੈਂਡਰ ਓਪਨ ਹੁੰਦਾ, ਟਿਊਬਵੈਲ ਲਗਾਉਣ ਦਾ ਕੰਮ ਸ਼ੁਰੂ ਹੋ ਜਾਊਗਾ। ਤੁਸੀਂ ਧਰਨੇ ਤੇ ਨਹੀਂ ਬਹਿਣਾ, ਧਰਨੇ ਤੇ ਬੈਠਣ ਵਾਲਾ ਖਰੜ ਸ਼ਹਿਰ ਨਹੀਂ ਹੈ। ਮੈਂ ਤੇ ਐਮਸੀ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਜੇ ਪ੍ਰਧਾਨ ਕੰਮ ਨਹੀਂ ਕਰ ਰਹੇ ਤਾਂ ਸਾਲ ਇਹਨਾਂ ਦੀਆਂ ਵੋਟਾਂ 'ਚ ਰਹਿ ਗਿਆ। ਤੁਸੀਂ ਐ ਕਰੋ, ਕਮੇਟੀ ਆਮ ਆਦਮੀ ਪਾਰਟੀ ਦੀ ਬਣਾ ਕੇ ਦੇਖੋ, ਜੇ ਇੱਕ ਸਾਲ ਦੇ ਵਿੱਚ, ਮੈਂ ਸਾਰੇ ਐਮਸੀ ਸਾਹਿਬਾਨਾਂ ਨਾਲ ਵਾਅਦਾ ਕਰਦੀ ਹਾਂ, ਇੱਕ ਸਾਲ ਦੇ ਵਿੱਚ ਮੈਂ ਸ਼ਹਿਰ ਦੀ ਲੁੱਕ ਨਾ ਬਦਲ ਦਵਾਂ। ਇੱਕ ਸਾਲ ਮੇਰੀਆਂ ਵੋਟਾਂ 'ਚ ਤਾਂ ਟਾਈਮ ਪਿਆ ਕਿ ਸਮਰਥਨ ਕਰੋ, ਇੱਕ ਸਾਲ ਦੇ ਅੰਦਰ ਅੰਦਰ ਇੰਨਾ ਕੰਮ ਕਰ ਸਕਦੇ ਆ ਜੀ ਕਿ ਸ਼ਹਿਰ ਦੀ ਪੂਰੀ ਰੂਪਰੇਖਾ ਬਦਲ ਦਵਾਂਗੇ। ਸਾਥ ਦਿਓ ਇਸ ਗੱਲ ਦੇ ਵਿੱਚ। ਤੇ ਇਹਨਾਂ ਨੂੰ ਮੈਂ ਦੋ ਸਾਲ ਦੇ ਕੇ ਦੇਖੇ ਨੇ ਵੀ ਮੈਂ ਇਹਨਾਂ ਨੂੰ ਹਮੇਸ਼ਾ ਕਿਹਾ ਵੀ ਮਿਹਨਤ ਕਰੋ, ਕੰਮ ਕਰੋ, ਪਰ ਇਹ ਕਰਨਗੇ ਨਹੀਂ, ਇਹਨਾਂ ਨੇ ਸਿਆਸਤ ਹੀ ਕਰਨੀ।
ਮੈਡਮ ਜੀ, ਸੱਤ ਮਹੀਨੇ ਹੋ ਗਏ ਜੀ।
ਮੈਡਮ, ਉਹ ਤੁਹਾਡੇ ਤੇ ਬਲੇਮ ਕਰਦੇ ਆ ਵੀ ਸਾਡੇ ਰੈਜ਼ੋਲੂਸ਼ਨ
ਦੱਸ ਆ ਦੇਖੋ ਜੀ, ਆ
ਨਹੀਂ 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 ਜੀ,
ਮਤੇ ਪਏ ਰਹਿ ਜਾਂਦੇ
ਚੌਦਾਂ
ਇੱਕ ਮਿੰਟ, ਇੱਕ ਮਿੰਟ,
ਪੈਂਡਿੰਗ,
ਚੌਦਾਂ ਤਿੰਨ
ਇੱਕ ਮਿੰਟ, ਇੱਕ ਮਿੰਟ।
ਉਹਦੇ ਬਾਰੇ ਕੀ ਕਹੋਗੇ?
ਦਾ ਪਾਸ ਹੋਇਆ, ਟੈਂਡਰ ਨਹੀਂ ਹੋਇਆ, ਚੌਦਾਂ ਤਿੰਨ ਦਾ ਪਾਸ ਕੀਤਾ ਹੋਇਆ।
ਸੱਤ ਮਹੀਨੇ ਹੋ ਗਏ ਜੀ, ਮੀਟਿੰਗ ਨਹੀਂ ਕਰਨੀ ਪ੍ਰਧਾਨ।
ਮੈਨੂੰ ਮੈਨੂੰ ਇੱਕ ਗੱਲ ਦੱਸੋ ਜੀ,
ਆ ਲੈ ਲਓ ਤੁਸੀਂ ਕਾਗਜ਼।
ਮਤੇ ਕਹਿੰਦੇ ਪਾਸ ਨਹੀਂ ਹੁੰਦੇ ਅੱਗੇ।
ਮੈਨੂੰ ਇੱਕ ਗੱਲ ਦੱਸੋ, ਆ ਐਮਸੀ ਸਾਹਿਬਾਨ ਖੜੇ ਨੇ, ਜੌਲੀ ਜੀ ਖੜੇ ਨੇ, ਇੱਧਰ ਅਮਨ ਜੀ ਖੜੇ ਨੇ, ਵੀਰ ਜੀ ਖੜੇ ਨੇ, ਰਾਜੀ ਜੀ ਖੜੇ ਨੇ, ਮਨਮੋਹਨ ਜੀ ਖੜੇ ਨੇ, ਸੋਹਣ ਜੀ ਵੀ ਖੜੇ ਨੇ, ਸਮੁੱਚੇ ਐਮਸੀ ਸਾਹਿਬਾਨ ਇੱਥੇ ਆਏ। ਮੈਨੂੰ ਇੱਕ ਗੱਲ ਦੱਸੋ, ਮੀਟਿੰਗ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਮੈਡਮ, ਸੱਤ ਮਹੀਨੇ ਹੋ ਗਏ ਜੀ, ਜੁਲਾਈ ਦੀ ਮੀਟਿੰਗ ਹੋਈ ਵੀ ਹੈ ਜੀ। ਪ੍ਰਧਾਨ ਜੀ ਕਹਿੰਦੇ ਵੀ ਦੀਵਾਲੀ ਤੇ ਮੀਟਿੰਗ ਕਰਨੀ ਆ। ਆ ਦੁਬਾਰੇ ਨਵਾਂ ਸਾਲ ਆ ਗਿਆ ਜੀ, ਲੋਹੜੀ ਵੀ ਲੰਘ ਚੱਲੀ ਹੈ, ਪਰ ਪ੍ਰਧਾਨ ਜੀ ਵੱਲੋਂ ਇੱਕ ਵੀ ਏਜੰਡਾ ਨਹੀਂ ਕੱਢਿਆ ਗਿਆ ਸ਼ਹਿਰ ਦੇ ਵਿਕਾਸ ਵਾਸਤੇ। ਦੋ ਹਜ਼ਾਰ ਚੌਵੀ ਦੇ ਵਿੱਚ ਮੈਡਮ ਸਿਰਫ ਤਿੰਨ ਮੀਟਿੰਗਾਂ ਹੋਈਆਂ ਸ਼ਹਿਰ ਦੀਆਂ।
ਸੱਤ ਮਹੀਨੇ ਹੋ ਗਏ ਆ ਜੀ। ਮੇਰੇ ਮੇਰੇ ਪੱਤਰਕਾਰ ਵੀਰ ਪੁੱਛ ਰਹੇ ਸੀ, ਸੱਤ ਮਹੀਨੇ ਹੋ ਗਏ, ਕੋਈ ਏਜੰਡਾ ਨਹੀਂ ਕੱਢਣਾ, ਕਿਸੇ ਐਮਸੀ ਨੂੰ ਪੁੱਛਣਾ ਨਹੀਂ।
ਹਰ ਮਹੀਨੇ ਇੱਕ ਮੀਟਿੰਗ ਹੋਣੀ
ਕੱਲ ਬਲੇਮ ਕਰਕੇ ਗਏ
ਮੇਰੀ
ਜ਼ਰੂਰੀ ਹੈ ਜੀ।
ਨੇ, ਕੱਲ ਆਏ ਸੀ, ਬਲੇਮ ਕਰਕੇ ਗਏ, ਕਹਿੰਦੇ ਸਾਡੇ ਉੱਤੋਂ ਨਹੀਂ ਹੁੰਦੇ ਪਾਸ।
ਬਲੇਮ ਬਲੇਮ ਕਰਨਾ ਨਾ, ਇਹ ਇਹ ਉਹਨਾਂ ਦਾ ਜ਼ਮੀਰ ਜਾਣਦਾ, ਇਹ ਇਹਨਾਂ ਦਾ ਜ਼ਮੀਰ ਜਾਣਦਾ, ਇਹ ਜਾਣਦੇ ਨੇ ਵੀ ਨਾ ਮੈਂ ਕੋਈ ਕੰਮ ਰੋਕਾਂ,
ਇਹਨਾਂ ਦਾ ਕਰਿਆ ਹੋਇਆ ਪਿਛਲੇ ਮਾਰਚ ਦਾ ਹੈਗਾ, ਟਿਊਬਵੈਲ ਡਿਊ ਹੈਗਾ, ਸਤਾਈ ਟਿਊਬਵੈਲ ਪਹਿਲੇ ਸਾਲ 'ਚ ਕਰੇ ਉਹਨਾਂ ਨੇ ਕਹਿੰਦੇ।
ਤੇ ਮੈਡਮ, ਇੱਕ ਤੁਹਾਡੇ ਮਾਧਿਅਮ ਨਾਲ ਮੈਂ ਪ੍ਰਧਾਨ ਜੀ ਨੂੰ ਤੁਹਾਡੇ ਦੇ ਸਵਾਲ ਕਰਦੇ, ਮੈਂ ਸਵਾਲ ਕਰਨਾ ਚਾਹੁੰਦਾ ਵੀ ਉਹ ਕਹਿੰਦੇ ਆ ਵੀ ਸਰਕਾਰ ਨਹੀਂ ਟਿਊਬਵੈੱਲ ਪਾਸ ਹੋਣ ਦਿੰਦੀ, ਸਰਕਾਰ ਨਹੀਂ ਪਾਸ ਕਰਕੇ ਮਤੇ ਭੇਜਦੀ।
ਨਾ ਮੈਂ ਪਾਰਟੀ ਦੇਖਾਂ।
ਮੈਨੂੰ ਪ੍ਰਧਾਨ ਜੀ ਦੱਸਣ ਸਾਨੂੰ ਵੀ ਉਹ ਕਿਹਦੇ ਕੋਲ ਗਏ ਆ ਜੀ ਪਾਸ ਕਰਾਉਣ ਵਾਸਤੇ, ਕਿਹੜੀ ਤਰੀਕ ਨੂੰ ਕਿਹੜੀ ਉਹਨਾਂ ਨੇ ਡਾਇਰੈਕਟਰ ਸਾਹਿਬ ਨੂੰ ਲੈਟਰ ਭੇਜੀ ਹੈ ਵੀ ਆਹ ਟਿਊਬਵੈੱਲ ਪਾਸ ਕਰਕੇ ਭੇਜੇ ਜਾਣ। ਮੇਰੇ ਵਾਰਡ ਦਾ ਟਿਊਬਵੈੱਲ ਜੀ ਦੂਸਰੇ ਮਹੀਨੇ ਦੀ ਮੀਟਿੰਗ ਦਾ ਪਾਸ ਹੋ ਕੇ ਪਿਆ।
ਅਫਸਰ ਸਾਹਿਬਾਨ ਕਹਿ ਦਿੰਦੇ ਆ ਵੀ ਜੀ ਟਿਊਬਵੈੱਲ ਜ਼ਿਆਦਾ ਹੋ ਗਏ, ਚੌਦਾਂ ਟਿਊਬਵੈੱਲ ਹੋ ਗਏ, ਪਾਸ ਹੋ ਕੇ ਨਹੀਂ ਆਏ, ਆਬਜੈਕਸ਼ਨ ਲੱਗ ਗਈ। ਜਦੋਂ ਮਹੀਨੇ 'ਚ ਮੀਟਿੰਗ ਹੀ ਨਹੀਂ ਕਦੇ ਹੋਣੀ, ਮੀਟਿੰਗ ਤਾਂ ਹੋਣੀ ਆ ਸਾਲ 'ਚ ਇੱਕ ਵਾਰੀ ਜਾਂ ਦੋ ਵਾਰੀ, ਟਿਊਬਵੈੱਲ ਤਾਂ ਇਕੱਠੇ ਹੋਣੇ ਹੀ ਆ ਜੀ ਚੌਦਾਂ ਚੌਦਾਂ। ਹਰੇਕ ਮਹੀ- ਮਹੀਨੇ 'ਚ ਤੁਸੀਂ ਇੱਕ ਮੀਟਿੰਗ ਕਰੋ, ਦੋ ਟਿਊਬਵੈੱਲ ਇੱਕ ਟਿਊਬਵੈੱਲ ਪਾ ਕੇ ਭੇਜ ਦਿਓ, ਕਿਉਂ ਨਹੀਂ ਪਾਸ ਕਰਕੇ ਭੇਜੀ ਸਰਕਾਰ? ਜਦੋਂ ਆਪਾਂ ਇੱਕ ਮੀਟਿੰਗ ਕਰਨੀ ਆ, ਉਹਦੇ ਵਿੱਚ ਸੌ ਕਰੋੜ ਦੇ ਕੰਮ ਪਾ ਕੇ ਭੇਜ ਦੇਣੇ, ਸਰਕਾਰ ਨੇ ਤਾਂ ਆਬਜੈਕਸ਼ਨ ਲਾਉਣੀ ਆ ਵੀ ਸਾਨੂੰ ਦਿਖਾਓ ਤਾਂ ਸਹੀ ਇੰਨਾ ਪੈਸਾ ਲੱਗਣਾ ਕਿੱਥੇ ਆ। ਹਰੇਕ ਮਹੀਨੇ ਮੀਟਿੰਗ ਕਰੋ ਦਸ ਕਰੋੜ ਦੀ, ਵੀਹ ਕਰੋੜ ਰੁਪਏ ਦੀ ਕੰਮਾਂ ਦੀ, ਉਹਦੇ 'ਚ ਤੁਸੀਂ ਕੰਮ ਪਾਓ, ਜਦ ਨਾਲ ਦੀ ਨਾਲ ਪਾਸ ਹੋ ਕੇ। ਆ ਪੁਰਾਣੇ ਪ੍ਰਧਾਨ ਜੀ ਖੜੇ ਆ, ਕਿੰਨੇ ਟਿਊਬਵੈੱਲ ਪਾਸ ਹੋ ਗਏ ਆ ਦੱਸੋ ਪ੍ਰਧਾਨ ਜੀ, ਤੁਹਾਡੇ ਹੁੰਦੇ ਕੋਈ ਮੀਟਿੰਗ ਰੁਕੀ ਹੈ ਜੀ?
ਪੰਜਾ ਟਿਊਬਵੈੱਲ ਲੱਗੇ ਆ ਜੀ ਮੇਰੇ ਟਾਈਮ ਦੇ ਵਿੱਚ। ਅਸੀਂ ਵੀ ਹਰ ਮਹੀਨੇ ਮੀਟਿੰਗ ਜ਼ਰੂਰੀ ਹੁੰਦੀ ਸੀ, ਹਰ ਮਹੀਨੇ ਅਸੀਂ ਮੀਟਿੰਗ ਕਰਦੇ ਸੀਗੇ ਤੇ ਕੰਮ ਪਾਈਦੇ ਸੀ, ਸਾਰੇ ਸ਼ਹਿਰ ਦੇ ਕੰਮ ਹੋਏ ਆ।
ਇੱਕ ਮੈਂ ਇੱਕ ਹੋਰ ਬੇਨਤੀ ਛੋਟੀ ਜੀ, ਉਹ ਹਰ ਵਾਰੀ ਰੱਟਾ ਲਾਉਂਦੇ ਆ ਵੀ ਮੈਂ ਸਤਾਈ ਵਾਰਡਾਂ ਦੇ ਵਿੱਚ ਸਤਾਈ ਟਿਊਬਵੈੱਲ ਪਾਸ ਕਰਾਏ ਆ।
ਹਾਂਜੀ ਹਾਂਜੀ
ਪ੍ਰਧਾਨ ਜੀ, ਜਿਹੜੇ ਤੁਸੀਂ ਸਤਾਈ ਟਿਊਬਵੈੱਲ ਪਾਸ ਕਰਾਏ ਆ, ਉਹ ਇੱਕ ਇੱਕ ਤਾਂ ਦਿਖਾ ਦਿਓ ਵੀ ਤੁਸੀਂ ਕਿੱਥੇ ਲਵਾਏ ਹੋ ਸਤਾਈ ਟਿਊਬਵੈੱਲਾਂ ਦੇ ਵਿੱਚੋਂ। ਮੰਨਿਆ ਵੀ ਤੁਸੀਂ ਸਤਾਈ ਟਿਊਬਵੈੱਲ ਪਾਸ ਕਰੇ ਆ, ਪਰ
ਹਾਂਜੀ ਹਾਂਜੀ ਹਾਂਜੀ
ਮੈਂ ਮੈਂ ਤਾਂ ਇੱਕ
ਹੋਇਆ ਕੋਈ ਨਹੀਂ।
ਹਾਂਜੀ ਹਾਂਜੀ।
ਗੱਲ ਕਹੂੰਗੀ ਜੀ ਵੀ ਇਹਨਾਂ ਨੇ ਨਾ ਐਮਸੀਆਂ ਨੂੰ ਬੜਾ ਸੌਖਾ ਹੁੰਦਾ ਪ੍ਰਧਾਨ ਵਾਸਤੇ ਐਮਸੀਆਂ ਨੂੰ ਆਪਣੇ ਨਾਲ ਰੱਖਣਾ, ਇਹ ਉਹਨਾਂ ਦੀ ਸਿਆਸਤ ਲਈ ਵੀ ਠੀਕ ਸੀ, ਪਰ ਸਿਰਫ ਇਸ ਕਰਕੇ ਕਿ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਦਾ ਨੁਕਸਾਨ ਕੀਤਾ ਹੈ। ਇਹ ਪੁਰਾਣੇ ਟਾਈਪ ਦੀ ਸਿਆਸਤ ਅੱਜ ਕੱਲ੍ਹ ਕਾਮਯਾਬ ਨਹੀਂ ਹੈ। ਨਵੇਂ ਲੋਕਾਂ ਦੀ ਸੋਚ ਨਵੀਂ ਹੈ, ਨਵੇਂ ਜਿਹੜੇ ਸਿਆਸਤਦਾਨ ਨੇ, ਚਾਹੇ ਐਮਸੀ ਨੇ, ਐਮਐਲਏਜ਼ ਨੇ, ਉਹਨਾਂ ਦੀ ਵੀ ਸੋਚ ਨਵੀਂ ਹੈ। ਪੁਰਾਣੇ ਸਟਾਈਲ ਦੀ ਸਿਆਸਤ ਬੰਦ ਕਰਨੀ ਪੈਣੀ ਹੈ ਤੇ ਬੜਾ ਟਾਈਮ ਹੋ ਗਿਆ ਤੁਹਾਨੂੰ ਦਿੱਤਿਆਂ ਨੂੰ, ਖੁੱਲ੍ਹਾ ਛੱਡਿਆਂ ਨੂੰ। ਤੁਹਾਨੂੰ ਪਤਾ ਤੁਹਾਡੇ 'ਚ ਕੀ ਕੀ ਕਮੀਆਂ ਨੇ, ਇਹ ਤੁਸੀਂ ਜਾਣਦੇ ਹੋ, ਤੇ ਜੇ ਤੁਸੀਂ ਲੋਕਾਂ ਦੇ ਕੰਮਾਂ ਦੇ ਵਿੱਚ ਵਿਘਨ ਪਾਓਗੇ ਫਿਰ ਲੋਕ ਤੁਹਾਨੂੰ ਮਾਫ ਨਹੀਂ ਕਰਨਗੇ, ਨਾ ਹੀ ਮੈਂ ਮਾਫ ਕਰਨਾ। ਸੋ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਂਦੀ ਹਾਂ ਵੀ ਤੁਹਾਡੇ ਟਿਊਬਵੈੱਲ ਦਾ ਕੰਮ ਹੈ ਜੀ ਜਿਹੜਾ ਉਹ ਸ਼ੁਰੂ ਹੋ।
ਉਹ ਪਹਿਲਾਂ ਇੱਕਾ ਕਰ ਲਓ, ਬੋਲਣਾ ਕੀ ਆ?
ਤੁਹਾਨੂੰ ਮੁਬਾਰਕਾਂ, ਤੁਸੀਂ ਦੁਬਾਰਾ ਐਮਸੀ ਬਣ ਕੇ ਆਏ ਆ ਖਰੜ ਨਗਰ ਕੌਂਸਲ ਵਿੱਚ। ਕੀ ਕਹੋਗੇ, ਅੱਜ ਜੋਲੀ ਦੇ ਧਰਨੇ ਤੇ ਆਏ ਹੋ? ਸਵਾਲ।
ਹਾਂਜੀ, ਅੱਜ ਜੋਲੀ ਜੀ ਨੂੰ ਬੜੀ ਮਜਬੂਰੀ ਨਾਲ ਧਰਨੇ ਤੇ ਬੈਠਣਾ ਪੈ ਰਿਹਾ, ਕਿਉਂਕਿ ਇਹਨਾਂ ਦੇ ਵਾਰਡ ਵਿੱਚ ਪਾਣੀ ਦੀ ਬੜੀ ਸਮੱਸਿਆ ਹੈ ਤੇ ਟਿਊਬਵੈੱਲ ਜਿਹੜਾ ਇੱਕ ਟਿਊਬਵੈੱਲ ਸੀ ਉਹ ਵੀ ਫੇਲ ਹੋ ਚੁੱਕਿਆ ਹੈ ਤੇ ਹਜੇ ਤੱਕ ਕੋਈ ਟਿਊਬਵੈੱਲ ਦਾ ਨਾਮੋ ਨਿਸ਼ਾਨ ਨਹੀਂ ਇੱਥੇ ਲੱਗਣ ਦਾ, ਤੇ ਉਹਨਾਂ ਨੂੰ ਮਜਬੂਰੀ 'ਚ ਆਪਣੇ ਵਾਰਡ ਦੇ ਬੰਦਿਆਂ ਦੇ ਨਾਲ ਇੱਥੇ ਧਰਨੇ ਤੇ ਬੈਠਣਾ ਪੈ ਰਿਹਾ ਹੈ। ਤੇ ਜਦੋਂ ਮੈਨੂੰ ਪਤਾ ਲੱਗਾ, ਮੈਂ ਵੀ ਇਹਨਾਂ ਦੇ ਸਮਰਥਨ ਵਿੱਚ ਆਈ ਹਾਂ ਤੇ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਟਿਊਬਵੈੱਲ ਲੱਗਣਾ ਚਾਹੀਦਾ।
ਕੱਲ ਮੈਡਮ ਲੌਂਗੀਆ ਕਹਿੰਦੇ ਮੈਂ ਤਾਂ ਸਤਾਈ ਵਾਰਡਾਂ 'ਚ ਮੰਗੇ ਸੀ ਪਹਿਲੇ ਦਿਨ ਆਉਂਦੇ ਹੀ, ਤੇ ਤੁਸੀਂ ਮੈਨੂੰ ਬਲੇਮ ਨਾ ਕਰੋ, ਮੈਂ ਕੋਈ ਪਾਰਸ਼ੈਲਿਟੀ ਨਹੀਂ ਕਰਦੀ। ਗੁਜਰਾਲ ਸਾਹਿਬ ਵੀ ਆਏ ਸੀ, ਇਹ ਕਹਿੰਦੇ ਪਾਣੀ ਨਹੀਂ ਦੇ ਰਹੇ ਨੌ ਵਾਰਡ ਵਾਲੇ। ਤੁਸੀਂ ਕਹਿਣਾ ਚਾਹੋਗੇ ਆਪਣੇ ਸ਼ਬਦਾਂ 'ਚ?
ਦੇਖੋ, ਪਾਣੀ ਤਾਂ ਬੇਸਿਕ ਨੀਡ ਹੈ ਲੋਕਾਂ ਦੀ। ਪਾਣੀ ਬਿਨਾਂ ਇੱਕ ਦਿਨ ਵੀ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਤੇ ਜੇ ਪਾਸ ਹੋਇਆ ਹੋਇਆ ਤੇ ਉਹ ਲੱਗਿਆ ਕਿਉਂ ਨਹੀਂ? ਹੁਣ ਤੱਕ ਇਹ ਲੱਗਣਾ ਚਾਹੀਦਾ ਸੀਗਾ, ਇੰਨੇ ਮਹੀਨੇ ਬੀਤ ਚੁੱਕੇ ਹੈ। ਤੇ ਮੈਂ ਆਪਣੇ ਟਾਈਮ ਦੇ ਵਿੱਚ ਬਵੰਜਾ ਟਿਊਬਵੈੱਲ ਲਗਵਾਏ ਸੀ। ਤੇ ਜੇ ਮਨ ਵਿੱਚ ਹੋਵੇ, ਤੁਹਾਡੇ ਨੀਅਤ ਸਾਫ਼ ਹੋਵੇ ਤਾਂ ਕੰਮ ਸਾਰੇ ਹੋ ਜਾਂਦੇ ਨੇ।
ਕਿਵੇਂ ਰਿਹਾ ਚਾਰ ਸਾਲ ਦਾ ਕਾਰਜਕਾਲ ਤੁਸੀਂ ਦੇਖਦੇ ਹੋ?
ਦੇਖੋ, ਕੰਮ ਤਾਂ ਹੁਣ ਸ਼ਹਿਰ ਤੇ ਸਾਰੇ ਲੋਕ ਰੋ ਰਹੇ ਆ, ਕਹਿੰਦੇ ਕੰਮ ਹੋ ਹੀ ਨਹੀਂ ਰਹੇ, ਸਾਰੇ ਸੜਕਾਂ ਦਾ ਬੁਰਾ ਹਾਲ ਹੈ, ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ ਹੈ, ਸੀਵਰੇਜ ਹਰ ਜਗ੍ਹਾ ਓਵਰਫਲੋ ਹੋ ਰਿਹਾ ਹੈ, ਬਹੁਤ ਸਮੱਸਿਆਵਾਂ ਹੈਗੀਆਂ ਸ਼ਹਿਰ ਵਿੱਚ।
ਪਰ ਲੌਂਗੀਆ ਮੈਡਮ ਕਹਿੰਦੇ ਅਸੀਂ ਭੇਜਦੇ ਹਾਂ ਇੱਥੋਂ ਜਿਹੜੇ ਵੀ ਅਸੀਂ ਬਣਾ ਕੇ ਰੈਜ਼ੋਲੂਸ਼ਨ ਮਤੇ, ਤੇ ਅੱਗੋਂ ਕਹਿ ਲਓ ਸਰਕਾਰ ਵੱਲੋਂ ਅੜਿੱਕਾ ਪਾਇਆ ਜਾਂਦਾ ਜੋ ਕਹਿੰਦੇ ਨੇ ਜਿਵੇਂ।
ਦੇਖੋ, ਨਗਰ ਕੌਂਸਲ ਹੈ ਜਿਹੜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀ ਹੈ। ਮੇਰਾ ਤੇ ਇਹੀ ਕਹਿਣਾ ਹੈ, ਕਿਉਂਕਿ ਲੋਕੀ ਸਾਨੂੰ ਕੰਮਾਂ ਲਈ ਵ- ਵੋਟਾਂ ਪਾਉਂਦੇ ਆ, ਉਹਨਾਂ ਨੂੰ ਕੰਮ ਚਾਹੀਦੇ ਸ਼ਹਿਰ ਨੂੰ। ਜੇ ਇਹ ਕੰਮ ਹੁੰਦੇ ਸਰਕਾਰ ਦੇ ਨਾਲ ਮਿਲ ਕੇ ਹੀ ਹੁੰਦੇ ਆ, ਤੇ ਮੈਂ ਤਾਂ ਇਹੀ ਕਹਾਂਗੀ ਪਾਰਟੀਬਾਜ਼ੀ ਤੋਂ ਉੱਠ ਕੇ ਸਰਕਾਰ ਦੇ ਸਹਿਯੋਗ ਕਰੋ ਤੇ ਨਾਲ ਹੀ ਤਾਂ ਕਿ ਅਸੀਂ ਆਪਣੇ ਸ਼ਹਿਰ ਲਈ ਕੰਮ ਕਰਵਾ ਸਕੀਏ।
ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਪਿਛਲੇ ਪੰਜ ਸਾਲ ਪ੍ਰਧਾਨ ਰਹੇ ਹੈ, ਬੜਾ ਅੱਛਾ ਕੰਮ ਕੀਤਾ ਇਹਨਾਂ ਨੇ। ਕੋਈ ਵੀ ਇਹਨਾਂ ਨੇ ਪਾਰਟੀ ਬਾਜ਼ੀ ਨਹੀਂ ਕੀਤੀ, ਜਿਹੜਾ ਵੀ ਕੋਈ ਐਮਸੀ ਕਿਸੇ ਵੀ ਪਾਰਟੀ ਤੋਂ, ਇਹਨਾਂ ਨੇ ਸਾਰੇ ਵਾਰਡਾਂ 'ਚ ਕੰਮ ਕੀਤੇ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਮੇਰੇ ਇਸ ਧਰਨੇ 'ਚ ਸ਼ਾਮਿਲ ਹੋਏ, ਕਿਉਂਕਿ ਵਾਰਡ ਦੇ ਵਿੱਚ ਤੁਸੀਂ ਦੇਖੋ ਵੀ ਜਿਹੜੇ ਬਾਕੀ ਅਕਾਲੀਆਂ ਦੇ ਵਾਰਡਾਂ ਦੇ ਵਿੱਚ ਕਿਸ ਤਰ੍ਹਾਂ ਟਿਊਬਵੈੱਲ ਲੱਗੇ ਹੋਏ ਆ, ਬਾਕੀ ਕੰਮ ਕੀਤੇ, ਮੇਰੇ ਇਸ ਵਾਰਡ ਦੇ ਵਿੱਚ ਇਗਨੋਰ ਕੀਤਾ ਗਿਆ ਕੰਮ ਨੂੰ। ਜਿਹੜੇ ਵੀ ਟੈਂਡਰ ਹੈ ਉਹ ਤਕਰੀਬਨ ਤੁਸੀਂ ਦੇਖੋ, ਤੁਸੀਂ ਸਾਰਿਆਂ ਦਾ ਮੈਂ ਤੁਹਾਨੂੰ ਦੇ ਦੇਣਾ ਚਾਰ ਸਾਲਾਂ ਦਾ ਰਿਕਾਰਡ, ਜਿਹੜੇ ਵੀ ਐਮ ਅ, ਅਕਾਲੀਆਂ ਦੇ ਵਾਰਡਾਂ ਦੇ ਵਿੱਚ ਤਿੰਨ ਤਿੰਨ ਕਰੋੜ, ਦੋ ਦੋ ਕਰੋੜ, ਚਾਰ ਚਾਰ ਕਰੋੜ ਦੇ ਟਿਊਬਵੈੱਲ ਟਿਊਬਵੈੱਲ ਵੀ ਲੱਗੇ, ਕੰਮ ਵੀ ਹੋਏ। ਇਸ ਮੇਰੇ ਵਾਰਡ ਨੂੰ ਸਪੈਸ਼ਲ ਇਗਨੋਰ ਕੀਤਾ ਗਿਆ, ਕਾਫੀ ਘੱਟ ਕੰਮ ਕੀਤੇ ਤੇ ਮਤਲਬ ਤਕਰੀਬਨ ਰੀਜਨ
ਇਹਦਾ ਰੀਜ਼ਨ ਕੀ ਹੈ? ਤੁਹਾਡੇ ਨਾਲ ਵਿਤਕਰਾ ਕੀ ਹੁੰਦਾ?
ਮੈਡਮ ਕਹਿੰਦੀ ਹੈ ਮਾਰਚ ਚੌਵੀ ਦਾ ਤੁਹਾਡਾ ਮੈਂ ਭੇਜਿਆ ਹੋਇਆ ਮਤਾ ਤੇ ਪਿੱਛੋਂ ਰੋਕਿਆ ਗਿਆ।
ਵਿਤਕਰਾ ਨਹੀਂ। ਦੇਖੋ ਜੀ, ਇਸ ਤਰ੍ਹਾਂ ਹੈ, ਤੇ ਫਿਰ ਅਕਾਲੀਆਂ ਦੇ ਵੀ ਭੇਜੇ ਹੋਏ, ਉਹਨਾਂ ਦੇ ਕਿੱਦਾਂ ਪਾਸ ਹੋ ਗਏ? ਅਸੀਂ ਗੱਲ ਇਹ ਕਰ ਰਹੇ ਹਾਂ ਕਿ ਸਾਨੂੰ ਤੇ ਚਾਹੀਦਾ। ਅਸੀਂ ਕੋਈ ਮੈਡਮ ਦੇ ਵਿਰੋਧੀ ਨਹੀਂ ਹੈਗੇ। ਅਸੀਂ ਇਹ ਕਹਿੰਦੇ ਆ ਵੀ ਸਾਨੂੰ ਸਾਰਿਆਂ ਨੂੰ ਇਕੁਅਲ ਰੱਖੋ। ਅੱਜ ਕਰੋੜਾਂ ਦੀ ਕੋਠੀਆਂ ਲੋਕ ਇੱਥੇ ਲੈ ਕੇ ਬੈਠੇ ਆ, ਬਹੁਤ ਬਹੁਤ ਪਾਣੀ ਤੋਂ ਤਰਸੇ ਹੋਏ ਆ, ਤੇ ਅਸੀਂ ਉਹਨਾਂ ਨੂੰ ਜਵਾਬ ਕੀ ਦਈਏ? ਲੋਕ ਕਹਿੰਦੇ ਵੀ ਅਸੀਂ ਐਮਸੀ ਬਣਾ ਕੇ ਭੇਜਿਆ, ਲੋਕ ਵੀ ਸਾਡੇ ਕੰਮ ਕਰਨਗੇ, ਅੱਗੇ ਕੰਮ ਨਹੀਂ ਹੋਣਗੇ ਤੇ ਉਹਦੇ ਵਿੱਚ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਈਏ?
ਪਰ ਲੌਂਗੀਆ ਸਾਹਿਬ ਕਹਿ ਰਹੇ ਹੈ ਕਿ ਜਲਦ ਹੀ ਟਿਊਬਵੈੱਲ ਲੱਗ ਜਾ ਰਿਹਾ, ਕੰਮ ਸ਼ੁਰੂ ਹੋ ਚੁੱਕਿਆ ਹੈ ਜੀ।
ਸਰ ਮੇਰੀ ਅੱਜ ਲੱਗਾ, ਅੱਜ ਕਹਿ ਰਹੇ ਆ, ਤੇ ਅੱਜ ਤੋਂ ਦੋ ਸਾਲ ਪਹਿਲੇ ਵੀ ਕਰ ਸਕਦੇ ਸੀ, ਇੱਕ ਸਾਲ ਪਹਿਲੇ ਵੀ ਕਰ ਸਕਦੇ, ਚਾਰ ਚਾਰ ਮਹੀਨੇ ਤੋਂ ਮੈਂ ਕਹਿ ਰਿਹਾ ਜੀ ਪਾਣੀ ਮਿੱਟੀ ਵਾਲਾ ਆ ਰਿਹਾ, ਤਾਂ ਵੀ ਕਹਿ ਸਕਦੇ ਸੀ।
ਹੂੰ
ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਜੀ ਲਾਓ, ਲੇਕਿਨ ਅੱਜ ਦੀ ਡੇਟ ਇਹ ਹਾਲ ਹੈ ਕਿ ਅਗਰ ਸਾਨੂੰ ਕੱਲ੍ਹ ਤੋਂ ਕੰਮ ਨਹੀਂ ਸ਼ੁਰੂ ਹੁੰਦਾ ਸਾਡਾ, ਤੇ ਜਦ ਤੱਕ ਟਿਊਬਵੈੱਲ ਨਹੀਂ ਲੱਗਦਾ ਅਸੀਂ ਤਦ ਤੱਕ ਧਰਨੇ ਤੇ ਬੈਠੇ ਹਾਂ।
ਕੀ ਧਰਨੇ ਮਸਲਾ ਇਹਦਾ ਹੱਲ ਹੈਗਾ ਜੀ?
ਦੇਖੋ ਜੀ, ਇਸ ਤਰ੍ਹਾਂ ਹੈ, ਆਵਾਜ਼ ਤੇ ਪਹੁੰਚਾਉਣੀ ਪੈਗੀ ਨਾ ਸਾਨੂੰ ਸਰਕਾਰ ਤੱਕ। ਤੇ ਬੱਚਾ ਵੀ ਦੇਖੋ ਰੋਂਦਾ ਤਾਂ ਹੀ ਮਾਂ ਦੁੱਧ ਪਿਲਾਉਂਦੀ ਹੈ। ਅੱਜ ਇੱਕ ਘੱਟੋ ਘੱਟ ਇੱਕ ਤੁਹਾਡੇ ਰਾਹੀਂ, ਇੱਕ ਮੀਡੀਆ ਦੇ ਰਾਹੀਂ, ਮੀਡੀਆ ਇੱਕ ਚੌਥਾ ਸਤੰਭ ਹੈ ਸਾਡੇ ਸਮਾਜ ਦਾ, ਅਗਰ ਮੀਡੀਆ ਦੇ ਰਾਹੀਂ ਆਵਾਜ਼ ਸਾਡੀ ਸਰਕਾਰ ਤੱਕ ਪਹੁੰਚੇ, ਉਹਨਾਂ ਨੂੰ ਵੀ ਪਤਾ ਲੱਗਿਆ ਵੀ ਇਸ ਵਾਰਡ ਦੇ ਵਿੱਚ ਸਾਰੇ ਲੋਕ ਟੈਕਸ ਭਰਦੇ ਆ, ਨਕਸ਼ਿਆਂ ਦੀ ਫੀਸ ਦਿੰਦੇ ਆ, ਹਾਊਸ ਟੈਕਸ ਪੇ ਕਰਦੇ ਆ, ਅੱਜ ਉਹਨਾਂ ਨੂੰ ਪਾਣੀ ਦੀ ਸਰਵਿਸ ਇੱਕ ਬੇਸਿਕ ਨੀਡ ਹੈ, ਉਹ ਨਹੀਂ ਮਿਲ ਰਿਹਾ।
ਐਮਐਲਏ ਸਾਹਿਬ ਅੱਜ ਜਿਹੜੇ ਐਮਐਲਏ ਸਾਹਿਬ ਆਏ ਆ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈ ਜੀ?
ਉਹ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਆਪਾਂ ਜਲਦ ਤੋਂ ਜਲਦ ਇਹਦਾ ਟਿਊਬਵੈੱਲ ਦਾ ਅਰੇਂਜਮੈਂਟ ਕਰਦੇ ਆ। ਬਾਕੀ ਹੁਣੇ ਆਣਗੇ, ਤੁਸੀਂ ਉਹਨਾਂ ਦੀ ਗੱਲ ਸੁਣ ਲਓਗੇ। ਜੋ ਅਸੀਂ ਤਾਂ ਕਹਿੰਦੇ ਆ ਜੀ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਤੇ ਕੋਈ ਪਾਰਟੀ ਬਾਜੀ ਤੋਂ ਉੱਠ ਕੇ ਅਸੀਂ ਕਿਸੇ ਪਾਰਟੀ ਦਾ ਕੋਈ ਨਾਰਾ ਨਹੀਂ ਲਾ ਰਹੇ, ਅਸੀਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਆ।
ਅਗਰ ਇਸ ਧਰਨੇ ਦੇ ਨਾਲ ਵੀ ਮਸਲਾ ਨਾ ਹੱਲ ਹੋਇਆ, ਫਿਰ ਕੀ ਕਰੋਗੇ ਜੀ?
ਦੇਖੋ ਜੀ, ਉਸ ਤੋਂ ਬਾਅਦ ਫਿਰ ਭੁੱਖ ਹੜਤਾਲ ਰੱਖਾਂਗੇ, ਜੋ ਵੀ ਕਰਾਂਗੇ ਉਹ ਤਾਂ ਕਰਨਾ ਹੀ ਪਏਗਾ ਜੀ।